ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਲੈ ਕੇ ਆਏ ਆਪਾਂ ਬਹੁਤ ਹੀ ਸੋਹਣਾ ਪੈਟਰਨ, ਬਣ ਕੇ ਬਹੁਤ ਹੀ ਸੋਹਣਾ ਤਿਆਰ ਹੋਇਆ ਜੀ। ਦੋ ਦੋ ਕੁੰਡਿਆਂ ਦਾ ਇਹ ਪੈਟਰਨ ਹੈ। ਦੋ ਕੁੰਡੇ ਉਲਟੇ, ਦੋ ਸਿੱਧੇ, ਦੋ ਉਲਟੇ, ਦੋ ਸਿੱਧੇ। ਆਹ ਦੇਖੋ ਜੀ, ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹੋ, ਕੋਟੀ ਤੇ, ਜਾਕਟ ਤੇ, ਸਕੀਵੀ ਤੇ, ਬੱਚਿਆਂ ਦੇ ਕਾਰਡੀਗਨ ਤੇ। ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਦੋ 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 ਦੇ ਹਿਸਾਬ ਨਾਲ ਆਪਾਂ ਫੰਦੇ ਲੈਣੇ ਆ ਤੇ ਦੋ ਕੁੰਡੇ ਲੈਣੇ ਆਪਾਂ ਡਿਜ਼ਾਈਨ ਨੂੰ ਸੈੱਟ ਕਰਨ ਖਾਤਰ। ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਇਆ, ਕਿਸੇ ਵੀ ਕਲਰ ਤੇ ਬਣਾ ਸਕਦੇ ਹੋ। ਲਓ ਜੀ, ਆਪਾਂ ਤੁਹਾਨੂੰ ਦਿਖਾਉਣੇ ਆ ਹੁਣ। ਆਹ ਦੇਖੋ ਜੀ, ਇਧਰੋਂ ਇਸ ਤਰ੍ਹਾਂ ਸਿੱਧੇ ਪਾਸੇ ਦੋ ਕੁੰਡੇ ਉਲਟੇ, ਦੋ ਸਿੱਧੇ, ਦੋ ਉਲਟੇ, ਦੋ ਸਿੱਧੇ, ਤੇ ਬੈਕ ਸਾਈਡ ਤੋਂ ਸਾਰੀ ਪੁੱਠੀ ਸਿਲਾਈ ਨਿਕਲਦੀ ਹੈ ਜੀ, ਇਸ ਤਰ੍ਹਾਂ। ਆਹ ਦੇਖੋ ਜੀ, ਇਸ ਤਰ੍ਹਾਂ। ਲਓ ਜੀ, ਹੁਣ ਆਪਾਂ ਦਿਖਾਉਣੇ ਤੁਹਾਨੂੰ ਡਿਜ਼ਾਈਨ ਵਾਲੀ ਸਿਲਾਈ ਬਣਾ ਕੇ। ਆਹ ਫੰਦਾ ਕੁੰਡਾ ਭਾਵੇਂ ਲਾ ਲਓ, ਭਾਵੇਂ ਬੁਣ ਲਓ। ਦੇਖੋ ਇਸ ਤਰ੍ਹਾਂ ਦੋ ਕੁੰਡੇ ਆ ਪੁੱਠੇ ਬੁਣ ਲਓ ਜੀ, ਇਸ ਤਰ੍ਹਾਂ, ਇਸ ਤਰ੍ਹਾਂ। ਆਹ ਦੋ ਕੁੰਡੇ ਸਿੱਧੇ, ਆ ਦੇਖੋ ਜੀ, ਇਸ ਤਰ੍ਹਾਂ। ਦੋ ਕੁੰਡੇ ਫੇਰ ਉਲਟੇ ਬੁਣਾਂਗੇ ਜੀ। ਆ ਦੇਖੋ ਜੀ, ਇਸ ਤਰ੍ਹਾਂ। ਡਿਜ਼ਾਈਨ ਬਣ ਕੇ ਬਹੁਤ ਹੀ ਪਿਆਰਾ ਲੱਗਦਾ ਹੈ ਜੀ। ਕਿਸੇ ਵੀ ਪੈਟਰਨ ਤੇ ਬਣਾ ਸਕਦੇ ਹੋ, ਕਿਸੇ ਵੀ ਕਲਰ ਤੇ ਬਣਾ ਸਕਦੇ ਹੋ।
ਲਓ ਜੀ, ਆਹ ਕੁੰਡਾ ਆਪਾਂ ਲਾਹ ਲੈਂਦੇ ਹਾਂ ਜੀ, ਇਸ ਤਰ੍ਹਾਂ ਪੁੱਠੀ ਸਿਲਾਈ 'ਚ ਬੁਣਾਂਗੇ। ਆਹ ਦੇਖੋ, ਹੁਣ ਆ ਗਏ ਜੀ ਆਪਾਂ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਆਪਾਂ ਸਾਰੀ ਸਿੱਧੀ ਕੱਢਣੀ ਹੈ ਜੀ, ਕੋਈ ਕੁੰਡਾ ਉਲਟਾ ਸਿੱਧਾ ਨਹੀਂ ਜੀ। ਲਓ ਜੀ, ਉਲਟੀ ਸਿਲਾਈ ਆਪਾਂ ਸਾਰੀ ਬੁਣ ਲਈ ਜੀ ਤੇ ਹੁਣ ਆ ਗਏ ਆਪਾਂ ਸਿੱਧੀ ਸਿਲਾਈ ਤੇ। ਲਓ ਜੀ, ਇਸ ਤਰ੍ਹਾਂ ਬਣਦਾ ਜੀ ਇਹ ਡਿਜ਼ਾਈਨ। ਆ ਦੇਖੋ ਜੀ, ਇਸ ਤਰ੍ਹਾਂ ਇੱਕ ਵਾਰੀ ਆਪਾਂ ਫੇਰ ਰਿਪੀਟ ਕਰਾਂਗੇ ਜੀ ਡਿਜ਼ਾਈਨ ਵਾਲੀ ਸਿਲਾਈ। ਆ ਲਓ ਜੀ, ਆ ਦੇਖੋ ਜੀ, ਜਿਹੜੇ ਕੁੰਡੇ ਆਪਾਂ ਉਲਟੇ ਬੁਣੇ ਸੀਗੇ ਜੀ, ਆ ਦੇਖੋ ਜੀ, ਇਹਨਾਂ ਨੂੰ ਹੁਣ ਆਪਾਂ ਸਿੱਧੇ ਬੁਣਾਂਗੇ ਜੀ। ਜਿਹੜੇ ਸਿੱਧੇ ਬੁਣੇ ਸੀਗੇ ਜੀ, ਉਹ ਉਲਟੇ ਬੁਣਾਂਗੇ। ਆਈ ਸਿਲਾਈ ਦਾ ਡਿਜ਼ਾਈਨ, ਆਈ ਸਿਲਾਈ ਦਾ ਡਿਜ਼ਾਈਨ ਹੈ ਜੀ। ਬਸ ਇੱਕ ਸਿਲਾਈ ਪਲੇਨ ਲੰਘਦੀ ਹੈ, ਪੁੱਠੀ ਸਿਲਾਈ ਪਲੇਨ ਲੰਘਦੀ ਹੈ। ਆਹ ਦੇਖੋ ਜੀ, ਇਸ ਤਰ੍ਹਾਂ ਉਲਟਿਆਂ ਤੇ ਸਿੱਧੇ ਬਣਾਵਾਂਗੇ ਤੇ ਸਿੱਧਿਆਂ ਤੇ ਉਲਟੇ ਬਣਾਵਾਂਗੇ। ਆਹ ਦੇਖੋ, ਇਸ ਤਰ੍ਹਾਂ। ਜੇ ਮੇਰੀਆਂ ਭੈਣਾਂ ਨੂੰ ਡਿਜ਼ਾਈਨ ਪਸੰਦ ਆਇਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਆਹ ਦੇਖੋ, ਇਸ ਤਰ੍ਹਾਂ।
ਆਹ ਦੇਖੋ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ ਇਹ। ਤੇ ਜੇ ਡਿਜ਼ਾਈਨ ਸੋਹਣਾ ਲੱਗਿਆ ਤਾਂ ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਵੀਡੀਓ ਨਵਾਂ ਡਿਜ਼ਾਈਨ ਦੇਖਣ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਦੇਖਣ ਲਈ ਭੈਣਾਂ ਦਾ ਬਹੁਤ ਬਹੁਤ ਧੰਨਵਾਦ।